wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮਾਨਸਾ ਪੁਲਿਸ ਦੇ ਵੱਲੋਂ ਲੋਕਾਂ ਦੇ ਗੁੰਮ ਹੋਏ ਮੋਬਾਈਲ ਫੋਨ ਲੱਭ ਕੇ ਵਾਰਸਾਂ ਨੂੰ ਜਿਹੜੇ ਕਿ ਵਾਪਸ ਕਰ ਦਿੱਤੇ ਗਏ ਨੇ। ਦੱਸ ਦਿੰਦੇ ਹਾਂ ਕਿ ਐਸਐਸਪੀ ਭਗੀਰਥ ਸਿੰਘ ਮੀਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਲੋਕਾਂ ਦੇ ਗੁੰਮ ਹੋਏ ਮੋਬਾਈਲ ਫੋਨ ਸੀਈਆਈਆਰ ਪੋਰਟਲ ਦੀ ਮਦਦ ਦੇ ਨਾਲ ਮਾਨਸਾ ਪੁਲਿਸ ਦੇ ਵੱਲੋਂ ਪੰਜਾਹ ਮੋਬਾਈਲ ਫੋਨ, ਜਿਨ੍ਹਾਂ ਦੀ ਕੀਮਤ ਛੇ ਲੱਖ ਰੁਪਏ ਬਣਦੀ ਹੈ, ਉਹ ਲੱਭ ਕੇ ਉਹਨਾਂ ਦੇ ਮਾਲਕਾਂ ਨੂੰ ਜਿਹੜੇ ਕਿ ਸੌਂਪੇ ਗਏ ਹਨ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਉਹਨਾਂ ਨੇ ਕਿਹਾ, ਮਾਨਸਾ ਪੁਲਿਸ ਦੇ ਵੱਲੋਂ ਪੋਰਟਲ ਦੀ ਮਦਦ ਦੇ ਨਾਲ ਹੁਣ ਤੱਕ ਮਾਨਸਾ ਪੁਲਿਸ ਦੇ ਵੱਲੋਂ ਪੰਜ ਸੌ ਚੌਂਤੀ ਮੋਬਾਈਲ ਫੋਨ ਲੱਭ ਕੇ ਲੋਕਾਂ ਨੂੰ ਜਿਹੜੇ ਕਿ ਦਿੱਤੇ ਜਾ ਚੁੱਕੇ ਹਨ ਅਤੇ ਉਹਨਾਂ ਨੇ ਕਿਹਾ ਕਿ ਬਾਕੀ ਰਹਿੰਦੇ ਫੋਨ ਵੀ ਜਲਦੀ ਲੱਭ ਕੇ ਲੋਕਾਂ ਨੂੰ ਲੱਭ ਕੇ ਦਿੱਤੇ ਜਾਣਗੇ।
ਅ, ਮਾਨਸਾ ਪੁਲਿਸ ਵੱਲੋਂ ਇੱਕ ਸੀ ਈ I R portal ਹੈਗਾ, ਉਹਦੇ ਰਾਹੀਂ ਲੋਕਾਂ ਦੇ ਪੰਜਾਹ ਗਵਾਚੇ ਹੋਏ ਮੋਬਾਈਲ ਆਜ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰ ਰਹੇ ਹੈਗੇ। ਜਿਹੜਾ ਇਹ ਸੀ ਈ I R ਜੋ ਪੋਰਟਲ ਹੈਗਾ, ਜਿਸ ਕੀ full form Central Equipment Identity Register ਹੈਗਾ, ਇਹਦੇ ਉੱਪਰ ਜਦੋਂ ਵੀ ਕਿਸੇ ਬੰਦੇ ਦਾ ਮੋਬਾਈਲ ਗਵਾ ਜਾਂਦਾ ਹੈਗਾ ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸਾਡੇ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਜੋ ਸਾਡੀ ਸਾਈਬਰ ਸੈੱਲ ਹੈਗੀ, ਉੱਥੇ ਜਾ ਕੇ ਉਸਕੀ ਕੰਪਲੇਂਟ ਦਰਜ ਰਜਿਸਟਰ ਕਰਾਓ। ਉਹਦੇ ਲਈ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈਗੀ। ਪਹਿਲਾ ਹੈਗਾ ਉਸਕਾ ਜੋ I M I number ਹੈਗਾ, ਦੂਜਾ ਉਸਕਾ ਜੋ ਮੋਬਾਈਲ ਕਾ ਬਿੱਲ ਹੈਗਾ ਔਰ ਤੀਸਰਾ ਤੁਹਾਡਾ ਆਧਾਰ ਕਾਰਡ। ਇਹ ਤਿੰਨ ਚੀਜ਼ਾਂ ਰਾਹੀਂ ਉਹ ਕੰਪਲੇਂਟ ਦਰਜ ਰਜਿਸਟਰ ਹੋ ਜਾਂਦੀ ਹੈਗੀ। ਉਹਦੇ ਬਾਅਦ ਮੈਂ ਅਸੀਂ ਮੋਬਾਈਲ ਨੂੰ ਸਰਚਿੰਗ 'ਤੇ ਲਗਾ ਦਿੰਦੇ ਹਾਂ। ਜਦੋਂ ਮਿਲਦਾ ਹੈਗਾ ਤਾਂ ਇੱਕ ਮੈਸੇਜ ਜਨਰੇਟ ਹੁੰਦਾ ਹੈ, ਉਹਦੇ ਰਾਹੀਂ ਫਿਰ ਅਸੀਂ ਇਸ ਨੂੰ ਲੱਭਦੇ ਹੈਗੇ। ਤੋ ਜਦੋਂ ਸੇ ਇਹ ਪੋਰਟਲ ਲਾਗੂ ਹੋਇਆ ਸੀ, ਮਾਨਸਾ ਪੁਲਿਸ ਵੱਲੋਂ ਟੋਟਲ ਹੁਣ ਤੱਕ ਪੰਜ ਸੌ ਚੌਂਤੀ ਮੋਬਾਈਲ ਰਿਕਵਰ ਕਰਕੇ ਔਰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਏ ਹੈਗੇ। ਤਾਂ ਇਹ ਮਾਨਸਾ ਪੁਲਿਸ ਕੀ ਇੱਕ ਚੰਗਾ ਉਪਰਾਲਾ ਹੈ ਕਿ ਅਸੀਂ ਕੁਝ ਕੁਝ ਮਹੀਨੇ ਬਾਅਦ ਮੇਂ ਜਦੋਂ ਸਾਡੇ ਕੋਲ ਇੱਕ ਸਬਸਟੈਂਟਿਵ ਫਿਗਰ ਇਕੱਠੀ ਹੋ ਜਾਂਦੀ ਹੈ ਮੋਬਾਈਲ ਕੀ, ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰਦੇ ਹੈਗੇ।
ਸਰ, ਅੱਜ ਕਿੰਨੀ ਕੀਮਤ ਹੈ ਅੱਜ ਮੋਬਾਈਲ ਪਰ ਅੱਜ?
तो अराउंड देखो, जैसे पचास मोबाइल आज ਅਸੀਂ ਅ, ਸੁਪੁਰਦ ਕਰ ਰਹੇ ਹੈਗੇ, तो इनकी तकरीबन कीमत सिक्स लाख के आसपास हैगी, जो सारे मोबाइल की एवरेज ਅਸੀਂ ਕੀਮਤ ਨਿਕਾਲੇ तो।
ਸਰ, ਇਹ ਮੋਬਾਈਲ ਨੇ ਜਿਹੜੇ ਝਪਟ ਮਾਰ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਲੁਟੇਰੇ ਨੇ, ਉਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਜਾਂ ਆਮ ਹੀ ਜਿਹੜੇ ਅ, ਗੁੰਮ ਹੋ ਜਾਂਦੇ ਸੀ, ਸਿਰਫ ਉਹ ਡਿੱਗ ਪੈਂਦੇ ਸੀ ਉਹ ਮੋਬਾਈਲ ਨੇ?
ਬੇਸਿਕਲੀ ਬੇਸਿਕਲੀ ਜੋ ਸਨੈਚਿੰਗ ਵਾਲੇ ਉਹ ਵੱਖਰੇ ਅਸੀਂ ਟਰੇਸ ਕਰਕੇ ਉਸ ਥਰੂ ਲੀਗਲ ਪ੍ਰੋਸੈਸ ਅਡਾਪਟ ਕਰਕੇ ਕਰਦੇ ਹੈਗੇ। ਇਹ ਬੇਸਿਕਲੀ ਜੋ ਗੁੰਮ ਹੋ ਜਾਂਦੇ ਹੈਗੇ ਲੋਕ ਜਾ ਕੇ ਔਰ ਸਾਂਝ ਕੇਂਦਰ ਦੇ ਵਿੱਚ ਜਾਂ ਪੁਲਿਸ ਸਟੇਸ਼ਨ ਜਾਂ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਰਜਿਸਟਰ ਕਰਵਾਉਂਦੇ ਹੈਗੇ, ਉਹ ਵਾਲੇ ਮੋਬਾਈਲ ਅਸੀਂ ਲੱਭ ਕੇ ਔਰ ਲੋਕਾਂ ਨੂੰ ਦੇ ਰਹੇ ਹੈਗੇ।